ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਜਿੱਦਾਂ ਅਸੀਂ ਤੁਹਾਨੂੰ ਦੱਸਿਆ ਸੀ ਵੀ ਦੱਸਾਂਗੇ ਤੁਹਾਨੂੰ ਸੋਸ਼ਲ ਮੀਡੀਆ ਤੇ ਫੇਕ ਆਈਡੀਆਂ ਬਾਰੇ। ਤੇ ਦੇਖੋ, ਇੱਕ ਜ਼ਮਾਨਾ ਸੀਗਾ ਭਈ ਜਦੋਂ ਪ੍ਰਧਾਨ ਮੰਤਰੀ ਸਾਹਮਣੇ ਐਕਟਰ ਦੇ ਨਾਲ ਹੱਥ ਜੋੜ ਕੇ ਖੜਦਾ ਸੀ, ਡਰ ਹੁੰਦਾ ਸੀ ਐਕਟਰਾਂ ਦਾ ਤੇ ਮੀਡੀਆ ਦਾ। ਤੇ ਅੱਜ ਅੱਜ ਕੀ ਹੋਇਆ ਪਿਆ? ਅੱਜ ਜਿਹੜਾ ਮੀਡੀਆ ਆ, ਪਹਿਲਾਂ ਤਾਂ ਸੈਂਟਰ ਵਾਲੇ ਮੀਡੀਆ ਨੂੰ ਕਹਿੰਦਾ ਵੀ ਇਹ ਗੋਦੀ ਮੀਡੀਆ ਹੈ, ਇਹ ਪੰਜਾਬ ਵਾਲਾ ਮੀਡੀਆ ਸੋਸ਼ਲ ਮੀਡੀਆ ਚਲਾ ਲੈਂਦਾ। ਤੇ ਜਦੋਂ ਅਸੀਂ ਚੈਨਲ ਬਣਾਉਣ ਲੱਗੇ ਸੀ, ਸਾਡਾ ਵੀ ਇੱਕ ਫਿਲਮੀ ਬੰਦਾ ਆ ਜਿਹਨੇ ਸਾਰਾ ਕੰਮ ਸਾਂਭਣਾ ਸੀ, ਉਹ ਸਾਰੇ ਬੜੇ ਬੜੇ ਐਕਟਰਾਂ ਦੇ ਕੰਮ ਸਾਂਭਦਾ। ਮੈਂ ਉਹਦਾ ਨਾਂ ਨਹੀਂ ਲੈ ਸਕਦਾ ਕਿਉਂਕਿ ਭਾਈ ਉਹ ਬੰਦਾ ਵਿਚਾਰਾ ਆਪਣਾ ਰੋਟੀ ਪਾਣੀ ਕਰਦਾ ਤੇ ਉਹਨੇ ਸਾਡਾ ਕੰਮ ਕਰਕੇ ਨਹੀਂ ਦਿੱਤਾ ਸੀ, ਸਾਨੂੰ ਸਲਾਹਾਂ ਦੇ ਕੇ ਸਾਨੂੰ ਲਟਕਾਇਆ ਤਿੰਨ ਚਾਰ ਮਹੀਨੇ। ਤੇ ਉਹਨੇ ਸਾਨੂੰ ਦੱਸਿਆ ਸੀ ਕਿ ਬੜੇ ਬੜੇ ਐਕਟਰਾਂ ਦੇ, ਸਿੰਗਰਾਂ ਦੇ ਪੇਜ ਮੈਂ ਹੀ ਦੇਖਦਾ। ਤੇ ਭਾਈ ਇਹਨੀ ਫੇਕ ਆਈਡੀਆਂ ਬਣਾਈਆਂ ਹੁੰਦੀਆਂ। ਸਾਨੂੰ ਵੀ ਕਿਹਾ ਸੀ ਸੱਤ ਅੱਠ ਬਣਾਓ, ਅਸੀਂ ਕਿ ਸਾਤੋਂ ਨਹੀਂ ਬਣਨੀਆਂ। ਤੇ ਸਿੱਧੂ ਦੀ ਵੀ ਇਹ ਹੈ ਨਹੀਂ ਸੀ, ਤੁਹਾਨੂੰ ਦੱਸ ਦਈਏ, ਤੇ ਸਾਤੋਂ ਨਹੀਂ ਬਣਨੀਆਂ, ਅਸੀਂ ਨਹੀਂ ਬਣਾਈਆਂ। ਇਹ ਕੀ ਕਰਦੇ ਆ, ਆਪਣੇ ਦਸ ਬਾਰਾਂ ਬੰਦੇ ਰੱਖੇ ਹੋਏ, ਉਹਨਾਂ ਦੀਆਂ ਕਈ ਕਈ ਆਈਡੀਆਂ ਰੱਖੀਆਂ ਹੋਈਆਂ। ਇਹਨਾਂ ਨੂੰ ਅੱਜ ਕੱਲ੍ਹ ਵਾਲਿਆਂ ਨੂੰ ਲੱਗਦਾ ਵੀ ਅਸੀਂ ਕਰ ਲਿਆ। ਨਾਂ ਨਹੀਂ ਲੈਂਦੇ, ਪਰ ਤੁਹਾਨੂੰ ਦੱਸ ਦਈਏ, ਪੁਰਾਣੇ ਖੁੰਡ ਨੇ ਇੱਕ ਵਾਰ ਸਭ ਤੋਂ ਪਹਿਲਾਂ ਜਦੋਂ ਫੇਸਬੁੱਕ ਵਗੈਰਾ ਚੱਲਿਆ ਹੀ, ਉਹਨੇ ਘੱਟੋ ਘੱਟ ਸੌ ਆਈਡੀ ਬਣਾ ਲਈ ਸੀ। ਉਹਦੇ ਤੋਂ ਉਹਨੇ ਕਰ ਕਰਾ ਕੇ ਆਪਣੇ ਆਪ ਨੂੰ ਹਨਾ ਉੱਦਾਂ ਬਣਾ ਲਿਆ। ਇਹ ਚੀਜ਼ਾਂ ਹੁੰਦੀਆਂ ਆ। ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ। ਤੁਸੀਂ ਦੇਖੋ, ਕੋਈ ਬੰਦਾ ਲਾਈਵ ਆਉਂਦਾ ਆ, ਉਹਦੇ ਕੱਟ ਕੱਟ ਕੇ ਸ਼ਾਰਟ ਕਿੱਦਾਂ ਵਾਇਰਲ ਕਰੀ ਜਾਂਦੇ ਪੇਜ ਵੀ, ਉਹਨਾਂ ਨੂੰ ਇਹ ਪੇ ਕਰਦੇ ਆ। ਜਿਹੜਾ ਜੈਨੂਇਨ ਬੰਦਾ ਆ, ਪੇ ਨਹੀਂ ਕਰਦਾ, ਉਹ ਸੋਸ਼ਲ ਮੀਡੀਆ ਤੇ ਆਉਂਦਾ ਨਹੀਂ। ਅਸੀਂ ਵੀ ਨਹੀਂ ਆਏ ਸੀ, ਅਸੀਂ ਬਹੁਤ ਲੇਟ ਆਏ ਆ। ਜੇ ਸਿੱਧੂ ਨਾ ਜਾਂਦਾ ਤਾਂ ਸ਼ਾਇਦ ਅਸੀਂ ਨਾ ਆਉਂਦੇ, ਹਨਾ। ਉਹ ਚੀਜ਼ਾਂ ਆ। ਇਹਨਾਂ ਦਾ ਮਸਲਾ ਇਹ ਹੈ ਭਈ ਇੱਕ ਕੋਈ ਵੀਡੀਓ ਪਾਈ, ਉਹਨੂੰ ਕੱਟ ਕੇ ਸ਼ਾਰਟ ਬਣਾ ਕੇ ਕਿੱਦਾਂ ਵਾਇਰਲ ਕਰੀ ਜਾਂਦੇ ਆ। ਇਹ ਬੇੜਾ ਸਾਰਾ ਇਹਨਾਂ ਨੇ ਬਿਠਾਇਆ। ਜੇ ਇਹ ਇਮਾਨਦਾਰ ਫਿਲਮ ਲਾਈਨ ਵਾਲੇ ਰਹਿਣ ਤਾਂ ਦੇਸ਼ ਸੁਧਰ ਸਕਦਾ, ਨੇਤਾ ਸੁਧਰ ਸਕਦੇ ਆ। ਸਾਊਥ ਵੱਲ ਕਿਉਂ ਸੱਚਾਈ ਆ, ਸਾਫ਼ ਹੈ? ਕਿਉਂਕਿ ਉਹ ਬਾਅਦ ਚ ਮਿਨਿਸਟਰ ਬਣ ਜਾਂਦੇ ਆ। ਉਹ ਧੋਖੇ ਹੇਰਾ ਫੇਰੀਆਂ ਨਹੀਂ ਕਰਦੇ, ਸਾਡੇ ਬੰਦੇ ਕਰਦੇ ਆ। ਮੁੰਬਈ ਫਿਲਮ ਲਾਈਨ ਵਿੱਚ ਵੀ ਜਦੋਂ ਸਾਡੇ ਬੰਦੇ ਪੰਜਾਬੀ ਗਏ, ਇਹਨਾਂ ਨੇ ਕੁੱਟ-ਕੁੱਟ ਕੇ ਸਾਊਥ ਵਾਲੇ ਭਜਾ ਤੇ, ਇਮਾਨਦਾਰੀ ਭੱਜ ਗਈ, ਚੀਟ ਚਪਾਟੀ ਤਾਂ ਹੀ ਚੱਲਦੀ ਆ। ਤੇ ਹੁਣ ਕੀ ਚੱਲ ਰਿਹਾ ਤੁਸੀਂ ਦੇਖ ਲਓ। ਤੇ ਉਹ ਉਧਰ ਦੀ ਹੋ ਕੇ ਹੁਣ ਸਾਊਥ ਵਾਲਿਆਂ ਨੇ ਫਿਰ ਇਹਨਾਂ ਨੂੰ ਘੇਰਿਆ, ਸੂਤ ਇਹਨਾਂ ਨੂੰ ਕਰਨਗੇ ਫਿਰ। ਹਾਂ, ਇੱਕ ਗੱਲ ਹੋਰ ਹੈ ਵੀ ਅਸੀਂ ਜਦੋਂ ਚੈਨਲ ਬਣਾਉਣ ਤੋਂ ਪਹਿਲਾਂ ਅਸੀਂ ਸਾਰੇ ਪੰਜਾਬ ਦੇ ਸੋਸ਼ਲ ਮੀਡੀਆ ਕੋ ਗਏ ਆ, ਬਰਾਊਨ ਗਰਲ ਲੈ ਲਓ ਜਾਂ ਟੋਕਰਾ ਟੀਵੀ, ਸਾਰਿਆਂ ਕੋ ਬਾਰ-ਬਾਰ ਕਹਿੰਦੇ ਆ। ਸਾਨੂੰ ਕੋਈ ਵਿਊ ਦਾ ਲਾਲਚ ਨਹੀਂ ਸੀ। ਅਸੀਂ ਤੁਹਾਨੂੰ ਇਹ ਕਦੀ ਨਹੀਂ ਕਹਿੰਦੇ ਵੀ ਸਾਨੂੰ ਲਾਈਕ ਕਰੋ, ਹਨਾ, ਤੁਹਾਨੂੰ ਵਧੀਆ ਲੱਗਦਾ, ਤੁਸੀਂ ਸਹੀ, ਬਹੁਤ ਲੋਕ ਆਈ ਜਾਂਦੇ, ਠੀਕ ਹੈ। ਤੇ ਇਹਨਾਂ ਸਾਰਿਆਂ ਕੋ ਗਏ, ਕਿਹੜੇ ਮੀਡੀਆ ਵਾਲੇ ਦਾ ਨਾਂ ਲਵਾਂ ਦੱਸੋ? ਕੋਈ ਨਹੀਂ ਇਹਨਾਂ ਚੋਂ ਬੰਦਾ ਖੜਾ ਹੋਇਆ ਸਾਡੇ ਨਾਲ। ਸਾਨੂੰ ਮਜਬੂਰੀ ਚੈਨਲ ਬਣਾਉਣਾ ਪਿਆ ਤੇ ਦਾਤੇ ਦੀ ਮਿਹਰ ਹੈ, ਚਲੋ ਸਾਨੂੰ ਵੀ ਪਤਾ ਲੱਗ ਗਿਆ ਕਿ ਹਲੇ ਲੋਕ ਬਚੇ ਹੋਏ ਆ ਪੰਜਾਬ 'ਚ, ਘੈਂਟ ਲੋਕ ਹੈਗੇ ਆ। ਇਹ ਗੱਲ ਜ਼ਰੂਰੀ ਸੀ ਦੱਸਣੀ। Thank you.